ਹਾਂਜੀ, ਸੋ ਗੱਲ ਕਰਦੇ ਜੀ, ਪੁੱਛਦੇ ਸੀ ਕਈ ਵੀ fungicide ਆ ਜਿਹੜਾ ਮਤਲਬ ਲਾ ਲਓ ਇਹ 'ਚ ਕਣਕ ਤੇ ਪੀਲੀ ਕੁੰਗੀ ਦਾ ਰੂਪ ਜ਼ਿਆਦਾ ਲੈਂਦਾ ਹੈ। ਸੋ ਉਹਦੇ ਲਈ ਬਹੁਤ ਕਹਿੰਦੇ ਨੇ ਵੀ ਹਾਂ ਵੀ ਆਪਾਂ ਕਿਹੜਾ fungicide ਯੂਜ਼ ਕਰੀਏ ਤਾਂ ਜੋ ਫਸਲ ਦਾ ਨੁਕਸਾਨ ਨਾ ਹੋ ਸਕੇ। ਸਭ ਤੋਂ ਪਹਿਲਾਂ ਮਤਲਬ ਵੀ ਉਹਦੀ ਕਰਨਾ ਕਦੋਂ ਆ, ਬੈਸਟ ਰਿਜ਼ਲਟ ਕਦੋਂ ਦਿੰਦਾ, ਜਦੋਂ ਕਣਕ ਆ ਜਿਹੜੀ ਝੰਡਾ ਪੱਤਾ ਕੱਢ ਜਾਂਦੀ ਹੈ, ਸਾਰੇ ਹੀ ਝੰਡਾ ਪੱਤਾ ਕੱਢ ਜਾਂਦੀ ਹੈ, ਮਤਲਬ ਇਕੱਲਾ fungicide ਨਹੀਂ, ਫਿਰ ਉਸ ਟਾਈਮ ਜ਼ੀਰੋ ਬਵੰਜਾ ਚੌਂਤੀ ਫਾਸਫੋਰਸ ਅਤੇ ਪੋਟਾਸ ਦੇ ਨਾਲ ਬੋਰਨ ਕਰਨਾ ਬੈਨੀਫਿਟ ਆ। ਇਕੱਲੇ fungicide ਦਾ ਤਾਂ ਫਿਰ ਕੋਈ ਆਪਾਂ ਨੂੰ ਰਿਜ਼ਲਟ ਇੰਨਾ ਜ਼ਿਆਦਾ ਨਹੀਂ ਮਿਲਣਾ। ਸੋ ਜ਼ਿਆਦਾ ਬੈਨੀਫਿਟ ਰੂ ਨਾਲ ਤੁਸੀਂ ਤਿੰਨ ਦਵਾਈਆਂ ਇਕੱਠੀਆਂ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਉਹਦਾ, ਉਹਨੇ ਕੋਈ ਦਵਾਈ ਮਤਲਬ ਫਟਦੀ ਵੀ ਹੈ ਨਹੀਂ।